Punjabi awaz Canada ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਕੇਐਸ ਪਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ। ਧੰਨਵਾਦ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਤੇ ਆਓ ਅੱਜ ਇੱਕ ਨਵੀਂ ਕਹਾਣੀ, ਨਵੀਂ ਸਟੋਰੀ ਨਾਲ ਤੁਹਾਨੂੰ ਜੋੜਦੇ ਹਾਂ ਤੇ ਉਮੀਦ ਕਰਦਾ ਇਸ ਇਸ ਕੁਝ ਮਿੰਟਾਂ ਦੇ ਸਫ਼ਰ ਦੇ ਦੌਰਾਨ ਤੁਸੀਂ ਮੇਰੇ ਸਾਥੀ ਹੋ ਨਿਬੜੋਗੇ ਤੇ ਉਮੀਦ ਕਰਦਾ ਤੁਸੀਂ ਇਸ ਨੂੰ ਪਸੰਦ ਕਰਕੇ ਇਸ ਦਾ ਅੱਗੇ ਤੁਸੀਂ ਫੈਲਾਅ ਵੀ ਕਰੋਗੇ, ਯਾਨੀ ਕਿ ਸ਼ੇਅਰ ਵੀ ਕਰੋਗੇ, ਲਾਈਕ ਵੀ ਕਰੋਗੇ ਤੇ ਆਪਣੇ ਦੋਸਤਾਂ, ਮਿੱਤਰਾਂ ਔਰ ਫੈਮਿਲੀ ਫਰੈਂਡ ਤੱਕ ਜ਼ਰੂਰ ਪਹੁੰਚਦਾ ਕਰੋਗੇ, ਅਗਰ ਤੁਹਾਨੂੰ ਇਹ ਕਹਾਣੀ, ਇਹ ਸਟੋਰੀ, ਇਹ ਲੇਖ ਪਸੰਦ ਆਵੇ। ਅੱਜ ਦੇ ਇਸ ਕੁਝ ਸੰਦਰਭ ਨੂੰ ਲੈ ਕੇ ਇਸ ਲੇਖ ਨੂੰ ਲਿਖਿਆ ਗਿਆ। ਲੇਖਕ ਹਨ ਹਰ ਸਰਦਾਰ ਹਰਪ੍ਰੀਤ ਸਿੰਘ ਜਵੰਦਾ। ਬਹੁਤ ਵਧੀਆ ਕਲਮ ਤੇ ਮੌਕੇ ਦੇ ਉੱਤੇ ਜੋ ਇਹ ਲਿਖਦੇ ਨੇ ਉਹ ਬਾਕਮਾਲ ਆ। ਧੰਨਵਾਦੀ ਇਹਨਾਂ ਦੇ ਵੀ ਜਿਹੜੇ ਲੇਖ ਰਾਹੀਂ ਬਹੁਤ ਕੁਝ ਸੇਧ ਦਿੰਦੇ ਨੇ ਤੇ ਅਸੀਂ ਆਵਾਜ਼ ਦੇ ਰਾਹੀਂ ਆਪਣਾ ਫਰਜ਼ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਆਪਣੇ ਹੱਥਾਂ ਦੀ ਮਦਦ ਨਾਲ ਇਸ ਨੂੰ ਸ਼ੇਅਰ ਕਰਕੇ ਜਿਹੜਾ ਹੈ ਉਹ ਵੀ ਆਪਣਾ ਯੋਗਦਾਨ ਪਾਓ। ਧੰਨਵਾਦ ਤੁਹਾਡੀ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਅੱਜ ਦੀ ਸਟੋਰੀ ਵੱਲ। ਗੱਲ ਅੱਖੀਂ ਵੇਖੀ ਤੋਂ ਸ਼ੁਰੂ ਹੁੰਦੀ ਹੈ। ਦਸ ਮਈ ਉੱਨੀ ਸੌ ਸਤਾਸੀ ਐਤਵਾਰ ਪਿੰਡ ਬਰਾਤ ਆਉਣੀ ਸੀ। ਕੋਲ ਹੀ ਘਰਾਂ ਵਿੱਚ ਇੱਕ ਹੋਰ ਸਪੀਕਰ ਵੀ ਸੀ। ਕਿਸੇ ਮੁੰਡੇ ਦਾ ਕਿਸੇ ਦਾ ਮੁੰਡਾ ਜੰਮਿਆ ਸੀ। ਉਚੇਚਾ ਸੁਨੇਹਾ ਘੱਲਿਆ ਕਿ ਕੋਈ ਗੰਦਮੰਦ ਨਹੀਂ ਲੱਗਣਾ ਚਾਹੀਦਾ, ਨਹੀਂ ਲੱਗਣਾ ਚਾਹੀਦਾ। ਗੰਦਮੰਦ ਤੋਂ ਭਾਵ ਦੋ ਅਰਥੀ ਗੀਤ। ਮਗਰੋਂ ਰਿਸ਼ਤਿਆਂ ਦੀ ਸੰਵੇਦਨਤਾ ਪਤਾ ਲੱਗੀ ਤਾਂ ਫੇਰ ਸਮਝ ਆਈ ਕਿ ਮਨ੍ਹਾ ਕਿਉਂ ਕੀਤਾ ਸੀ। ਅੱਜ ਰੀਲਾਂ, ਟਿਕਟੌਕ ਤੇ ਯੂਟਿਊਬ ਦਾ ਯੁੱਗ, ਪਰ ਗੈਰਤਮੰਦ ਅੱਜ ਵੀ ਆਪਣੇ ਘਰੇ ਉਹ ਸਭ ਕੁਝ ਸੁਣਨ ਦਾ ਹੀਆ ਨਹੀਂ ਕਰ ਸਕਦਾ। ਚਾਰ ਦਹਾਕਿਆਂ ਮਗਰੋਂ ਅੱਜ ਇੱਕ ਫਿਲਮ ਬਣਾ ਦਿੱਤੀ ਗਈ। ਸੈਂਸਰ ਵੱਲੋਂ ਵੀ ਕੋਈ ਇਤਰਾਜ਼ ਨਹੀਂ। ਸਭ ਕੁਝ ਦਿਨਾਂ ਵਿੱਚ ਹੀ ਕਲੀਅਰ ਹੋ ਗਿਆ। ਫਿਲਮ ਅੰਦਰ ਖੁੱਲ੍ਹੇ ਅਖਾੜੇ ਤੇ ਗਾਇਆ ਇੱਕ ਗੀਤ, ਅੱਧੀਏ ਦਾ ਨਸ਼ਾ ਚੜ੍ਹ ਗਿਆ ਦਰਸ਼ਨ ਤੇਰੇ ਕਰਕੇ ਨੀ, ਮਾਈਕ ਤੇ ਲਿਖਿਆ ਵੱਡਾ ਸਾਰਾ ਖਾਲਸਾ। ਧਿਆਨ ਦੇਣ ਯੋਗ ਗੱਲ ਆ ਇਹ।
ਮਾਈਕ ਤੇ ਲਿਖਿਆ ਵੱਡਾ ਸਾਰਾ ਖਾਲਸਾ, ਆਖਦੇ ਨਿੱਕੀ ਨਿੱਕੀ ਬਰੀਕੀ ਦਾ ਖਿਆਲ ਰੱਖਿਆ, ਪਰ ਇਸ ਵੱਲ ਅੱਖੀਆਂ ਮੀਟੀਆਂ ਹੀ ਰੱਖੀਆਂ। ਸੈਂਕੜੇ ਪੇਜਾਂ ਵੱਲੋਂ ਜ਼ੋਰ-ਜ਼ੋਰ ਨਾਲ ਕੀਤਾ ਜਾ ਰਿਹਾ ਪ੍ਰਚਾਰ, ਜ਼ਿਆਦਾ ਜ਼ੋਰ ਬੰਬੇ ਵਾਲੇ ਪਾਸਿਓਂ ਲੱਗ ਰਿਹਾ। ਚਾਰ ਦਹਾਕੇ ਪਹਿਲਾਂ ਵਾਲੀ ਬੇਹੀ ਕੜੀ ਹੁਣ ਫੇਰ ਉਬਾਲ ਧਰੀ। ਫਿਲਮ ਚੰਗੀ ਕਿ ਮਾੜੀ, ਵੱਡੀ ਬਹਿਸ ਦਾ ਮੁੱਦਾ, ਪਰ ਜੇ ਗਾਇਕੀ ਨੂੰ ਹੀ ਪੈਮਾਨਾ ਮੰਨ ਲਿਆ ਜਾਵੇ ਤਾਂ ਹੋਰ ਵੀ ਬੜਾ ਕੁਝ ਬਣਾਉਣ ਨੂੰ ਹੈ। ਮਾਝੇ ਦਾ ਪਿੰਡ ਚੋਹਲਾ ਸਾਹਿਬ, ਭਾਈ ਨਿਰਮਲ ਸਿੰਘ, ਬਹੁਤ ਸੋਹਣੀ ਆਵਾਜ਼, ਢਾਡੀ ਵਾਰਾਂ ਉੱਚ ਦਰਜੇ ਦੀਆਂ, ਅੰਦਰ ਤੀਕਰ ਝੁਣਝੁਣੀ ਛੇੜ ਦਿੰਦੀਆਂ, ਪਰ ਵਕਤੀ ਸ਼ਾਸਕਾਂ ਵੱਲੋਂ ਫੜ ਜ਼ੁਬਾਨ ਕਟਵਾ ਦਿੱਤੀ, ਫਿਰ ਖਤਮ ਕਰ ਦਿੱਤਾ। ਇੱਕ ਫਿਲਮ ਉਸ ਸਿੰਘ ਤੇ ਵੀ ਬਣਨੀ ਚਾਹੀਦੀ ਆ। ਪੰਜਾਬ ਉੱਨੀ ਸੌ ਚੁਰਾਸੀ ਬਣੀ, ਮੇਰੇ ਪਿੰਡ ਦੀਆਂ ਉਹ ਨਹਿਰਾਂ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ। ਇਸ ਪੈਟਰਨ ਤੇ ਗਾਉਂਦੀ ਇੱਕ ਹੋਰ ਬਹੁਤ ਸੋਹਣੀ ਆਵਾਜ਼, ਹਿੱਕ ਤੇ ਜ਼ੋਰ ਤੇ ਗਾਉਂਦਾ ਮਝੈਲ। ਬਟਾਲੇ ਵੱਲ ਦੇ ਲੋਕ ਅੱਜ ਵੀ ਭਾਈ ਦਵਿੰਦਰ ਸਿੰਘ ਜਾਗੋ ਆਖ ਯਾਦ ਕਰਦੇ ਨੇ, ਯਾਦ। ਮਗਰੋਂ ਤਸੀਹੇ ਦੇ ਕੇ ਮੁਕਾ ਦਿੱਤਾ। ਇੰਜ ਹੀ ਇੱਕ ਕੋਸ਼ਿਸ਼ ਉਸ ਬਾਰੇ ਵੀ ਕੀਤੀ ਜਾ ਸਕਦੀ ਆ। ਬਟਾਲੇ ਦੀ ਗੱਲ ਚਲੀ ਤਾਂ ਡੇਰਾ ਬਾਬਾ ਨਾਨਕ ਕੋਲ ਡੀਐਸਪੀ ਨੇ ਛਾਤੀ ਵਿੱਚ ਏ ਕੇ ਸੰਤਾਲੀ ਦਾ ਪੂਰਾ ਮੈਗਜ਼ੀਨ ਖਾਲੀ ਕਰ ਦਿੱਤਾ ਪੂਰਾ। ਸਟੇਜ ਉੱਪਰ ਹੀ ਸੀ ਜਦੋਂ ਉਸਦੇ ਮਨਪਸੰਦ ਗੀਤ ਗਾਉਣ ਤੋਂ ਨਾਂਹ ਕਰ ਦਿੱਤੀ ਸੀ। ਕਿਹਨੇ? ਦਿਲਸ਼ਾਦ ਅਖਤਰ। ਕਿਸੇ ਗੱਲੋਂ ਘੱਟ ਨਹੀਂ ਸੀ। ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਸੈਂਸਰ ਵੱਲੋਂ ਵੀਹ ਬਾਈ ਇਤਰਾਜ਼ ਲਾ ਕੇ ਡੱਬੇ 'ਚ ਬੰਦ। ਜੇ ਸਿਨੇਮਿਆਂ ਵਿੱਚ ਲੱਗ ਵੀ ਗਈ ਤਾਂ ਵੀ ਕਿੰਨੇ ਕਿੰਤੂ ਪਰੰਤੂ ਇੰਜ ਉਂਝ। ਆਉਣ ਵਾਲੇ ਟਾਈਮ ਕੇਪੀ ਗਿੱਲ, ਅਜੀਤ ਸੰਧੂ ਘੋਟਣੇ, ਪਿੰਕੀ ਤੇ ਸੰਤੋਖੇ, ਕਾਲੇ ਲੱਖੇ ਮਰੂਤੀਆਂ ਤੇ ਵੀ ਫਿਲਮਾਂ ਬਣਨਗੀਆਂ। ਦੇਸ਼ ਭਗਤੀ ਅਤੇ ਯੋਗਦਾਨ ਟੀਸੀ ਤੇ ਖੜਿਆ ਜਾਵੇਗਾ, ਪੋਚੇ ਵੀ ਪਾਏ ਜਾਣਗੇ। ਫਿਲਮ ਵੱਖੋ ਵੱਖ ਸਟੇਜਾਂ ਤੇ ਪ੍ਰਮੋਟ ਵੀ ਕੀਤੀ ਜਾਵੇਗੀ, ਰੀਲਾਂ ਵੀ ਬਣਨਗੀਆਂ। ਫਿਲਮ ਦੇ ਅਖੀਰ ਵਿੱਚ ਇੱਕ ਨਿੱਕਾ ਜਿਹਾ ਨੋਟ ਹੋਵੇਗਾ, ਚੱਲਦੀ ਜੰਗ ਵਿੱਚ ਆਟੇ ਦੇ ਨਾਲ ਜੇ ਥੋੜ੍ਹਾ ਬਹੁਤ ਘੁਣ ਵੀ ਪਿਸ ਗਿਆ ਤਾਂ ਉਸ ਦਾ ਸਾਨੂੰ ਅਫਸੋਸ ਹੈ, ਅਫਸੋਸ।
ਬਹੁਤ ਪੁਰਾਣੀ ਕਹਾਵਤ, ਜਦੋਂ ਜੰਗਲ 'ਚ ਸ਼ੇਰਾਂ ਦੀ ਆਪਣੀ ਕੋਈ ਲਿਖਾਰੀ ਧਿਰ ਨਾ ਹੋਵੇ ਤਾਂ ਸ਼ਿਕਾਰਾਂ ਦੇ ਬਿਰਤਾਂਤ ਸ਼ਿਕਾਰੀ ਆਪਣੇ ਹਿਸਾਬ ਨਾਲ ਲਿਖਦੇ ਆ, ਆਪਣੇ ਹਿਸਾਬ ਦੇ ਨਾਲ। ਇਹ ਸੀ ਸਾਡਾ ਅੱਜ ਦਾ ਲੇਖ। ਬਿਲਕੁਲ ਇਸ ਵਿੱਚ ਜਿਹੜੀ ਆਈ ਫਿਲਮ ਦੀ ਗੱਲ ਕੀਤੀ ਗਈ ਆ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਅੱਜ ਮੈਂ ਆਲੇ ਦੁਆਲੇ ਕੁਛ ਰੇਡੀਓ ਸਟੇਸ਼ਨਾਂ ਤੇ ਸੁਣ ਰਿਹਾ ਸੀ, ਲੋਕਾਂ ਵੱਲੋਂ ਇਸ ਦੇ ਉੱਤੇ ਕਾਲਾਂ ਖੋਲ੍ਹੀਆਂ ਗਈਆਂ, ਖਾਸ ਤੌਰ ਤੇ ਬਾਹਰ ਦੇ ਮੀਡੀਏ 'ਚ, ਕਿ ਕਿਸੇ ਨੇ ਫਿਲਮ ਵੇਖੀ ਆ, ਕਿੱਦਾਂ ਦੀ ਲੱਗੀ ਆ। ਪਰ ਹੈਰਾਨਗੀ ਦੀ ਗੱਲ ਕਿ ਲੋਕਾਂ ਨੂੰ ਇਸ ਦੀ ਅਸਲੀ ਸਮਝ ਹੀ ਨਹੀਂ ਆਈ ਕਿ ਇਹ ਜਿਹੜਾ ਬਿਰਤਾਂਤ ਸਿਰਜਿਆ ਜਾ ਰਿਹਾ ਜਾਂ ਜਿਸ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ, ਇਹਦੀ ਡੂੰਘਾਈ 'ਚ ਜਾਣ ਦੀ ਬਜਾਏ ਲੋਕੀ ਇਸ ਗੱਲ ਦੇ ਉੱਤੇ ਇੱਕ ਦੂਸਰੇ ਨਾਲ ਬਹਿਸਬਾਜ਼ੀ ਕਰ ਰਹੇ ਨੇ ਕਿ ਫਿਲਮ ਵਧੀਆ ਬਣੀ ਆ ਜਾਂ ਘਟੀਆ। ਸਵਾਲ ਇਹ ਨਹੀਂ ਹੈ ਕਿ ਫਿਲਮ ਵਧੀਆ ਬਣੀ ਕਿ ਘਟੀਆ, ਪਰ ਤੁਹਾਨੂੰ ਪਰੋਸਿਆ ਕੀ ਜਾ ਰਿਹਾ ਤੇ ਇਹ ਕਿਉਂ ਪਰੋਸਿਆ ਜਾ ਰਿਹਾ, ਇਸ ਦੇ ਉੱਤੇ ਚੋਟ ਕੀਤੀ ਆ ਸਰਦਾਰ ਹਰਪ੍ਰੀਤ ਸਿੰਘ ਜਵੰਦਾ ਹੋਣਾਂ ਨੇ। ਲੇਖਕ ਸਨ ਇਸ ਲੇਖ ਦੇ। ਆਵਾਜ਼ ਕੇ ਐਸ ਬੱਲ, ਪੇਸ਼ਕਸ਼ Punjabi awaz canada. ਉਮੀਦ ਕਰਦਾ ਤੁਹਾਨੂੰ ਪਸੰਦ ਇਹ ਲੇਖ ਆਵੇਗਾ। ਪਸੰਦ ਆਵੇ ਤੇ ਅੱਗੇ ਜ਼ਰੂਰ ਵਧਾ ਦਿਓ। ਅਸੀਂ ਆਪਣਾ ਫਰਜ਼ ਨਿਭਾ ਦਿੰਦੇ ਹਾਂ, ਤੁਸੀਂ ਆਪਣਾ ਫਰਜ਼ ਨਿਭਾ ਦਿਓ। ਧੰਨਵਾਦੀ ਤੁਹਾਡੇ ਸਾਡੇ ਨਾਲ ਜੁੜਨ ਵਾਸਤੇ। ਫਿਰ ਮਿਲਦੇ ਹਾਂ ਜੀ ਕਿਸੇ ਨਵੇਂ ਪ੍ਰੋਗਰਾਮ, ਨਵੇਂ ਲੇਖ ਦੇ ਵਿੱਚ। ਧੰਨਵਾਦੀ ਤੁਹਾਡੇ। ਸਤਿ ਸ਼੍ਰੀ ਅਕਾਲ ਜੀ।